ਮੋਰਿੰਡਾ ਦੀ ਸਹਿਕਾਰੀ ਖੰਡ ਮਿੱਲ ਬੀਤੇ 3 ਦਿਨਾਂ ਤੋਂ ਬੰਦ ਹੋਣ ਕਾਰਨ ਕਿਸਾਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜੇ ਮਿੱਲ ਜਲਦੀ ਨਾ ਚੱਲੀ ਤਾਂ ਉਹਨਾਂ ਵੱਲੋਂ ਸੜਕ ਜਾਮ ਕਰਕੇ ਰੋਸ ਮੁਜ਼ਾਹਰਾ ਕੀਤਾ ਜਾਏਗਾ। ਕਿਸਾਨਾਂ ਦੇ ਮੁਤਾਬਿਕ ਖੰਡ ਮਿੱਲ 3 ਦਸੰਬਰ ਨੂੰ ਪਿੜਾਈ ਦੇ ਲਈ ਸ਼ੁਰੂ ਕੀਤੀ ਗਈ ਸੀ, ਲੇਕਿਨ ਇਸ ਦੌਰਾਨ ਕਈ ਵਾਰ ਤਕਨੀਕੀ ਨੁਕਸ ਆ ਜਾਣ ਦੇ ਕਾਰਨ ਇਹ ਬੰਦ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਹੈ ਕਿ 3 ਦਿਨਾਂ ਤੋਂ ਇਹ ਮਿੱਲ ਫਿਰ ਤੋਂ ਬੰਦ ਹੋ ਗਈ ਹੈ ਤੇ 3 ਦਿਨਾਂ ਦੌਰਾਨ ਕੁਝ ਘੰਟੇ ਹੀ ਇਹ ਮਿੱਲ ਚੱਲੀ ਹੈ ਤੇ ਕਿਸਾਨ ਠੰਡ ਦੀ ਇਸ ਰੁੱਤ ਦੇ ਵਿੱਚ ਖੁੱਲੇ ਅਸਮਾਨ ਹੇਠ ਰਾਤਾਂ ਕੱਟਣ ਦੇ ਲਈ ਮਜਬੂਰ ਹੋ ਰਹੇ ਨੇ।
ਅੱਜ ਜੀ 100-150 ਕਿਸਾਨ ਇਕੱਠਾ ਹੋਇਆ ਹੋਇਆ। 3 ਦਸੰਬਰ ਤੋਂ ਮਿੱਲ ਨੇ ਆਪਣਾ ਸੀਜ਼ਨ ਸ਼ੁਰੂ ਕੀਤਾ, ਉਸ ਟਾਈਮ ਵੀ ਇਹ 2 ਦਿਨ ਬੰਦ ਰਹੀ ਆ। ਬਾਕੀ ਪਿਛਲੇ ਦਿਨਾਂ ਦੇ ਵਿੱਚ ਵੀ ਜਦ ਤੋਂ ਮਿੱਲ ਚਾਲੂ ਹੋਈ ਆ, ਕਿਤੇ ਚੱਲ ਪਈ, ਕਿਤੇ ਖੜ੍ਹ ਗਈ, ਕਿਤੇ ਚੱਲ ਪਈ, ਕਿਤੇ ਖੜ੍ਹ ਗਈ। ਇਹ ਪਤਾ ਨਹੀਂ ਕੀ ਕਾਰਨ ਹੈ, ਮਿੱਲ ਮੈਨੇਜਮੈਂਟ ਦੀ ਇਹ ਨਲਾਇਕੀ ਆ। ਹੁਣ ਜਿਹੜੇ ਅੱਜ ਕਿਸਾਨ ਇਕੱਠੇ ਹੋਏ ਆ, ਪਿਛਲੇ 3 ਦਿਨਾਂ ਦੇ ਵਿੱਚ ਸਿਰਫ 4 ਘੰਟੇ ਮਿੱਲ ਚੱਲੀ ਆ, 3 ਦਿਨਾਂ ਤੋਂ ਮਿੱਲ ਬੰਦ ਆ। ਇੰਨੀ ਠੰਡ ਪੈਂਦੀ ਆ, 4-4 ਦਿਨ ਹੋ ਗਏ ਕਿਸਾਨਾਂ ਨੂੰ ਇੱਥੇ ਗੰਨਾ ਲਿਆ, ਗੰਨਾ ਖੜਿਆਂ ਨੂੰ, ਵੀ 4 ਘੰਟੇ ਮਿੱਲ ਚੱਲੀ ਆ 3 ਦਿਨਾਂ 'ਚ। ਵੀ ਇਹ ਪ੍ਰਸ਼ਾਸਨ ਦੀ ਬਹੁਤ ਨਲਾਇਕੀ ਆ। ਬਾਕੀ ਅਸੀਂ ਪ੍ਰਸ਼ਾਸਨ ਤੋਂ ਔਰ ਮਿੱਲ ਮੈਨੇਜਮੈਂਟ ਤੋਂ ਮੰਗ ਹੋਰ ਵੀ ਕਰਦੇ ਆ ਵੀ ਕੋਈ ਪੈਨਲਟੀ ਨਹੀਂ ਪੈਣੀ ਚਾਹੀਦੀ ਐਤਕੀ।
ਮੇਰਾ ਪਿੰਡ ਜਵੰਦਾ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੈ ਜੀ। ਅਸੀਂ ਕਾਫੀ ਸਾਲਾਂ ਤੋਂ ਇੱਥੇ ਗੰਨਾ ਲੈ ਕੇ ਆ ਰਹੇ ਹਾਂ ਤੇ ਹੁਣ ਗੱਲ ਕੀ ਹੈ ਵੀ ਪਿਛਲੇ 3 ਦਿਨਾਂ ਤੋਂ ਆਪਣੇ ਸ਼ੂਗਰ ਮਿੱਲ ਹੈ ਜੋ ਆਪਣੀ, ਇਹ ਖੜ੍ਹ ਚੁੱਕੀ ਹੈ ਤੇ ਇਹਦੇ ਵਿੱਚ ਦੱਸਿਆ ਜਾ ਰਿਹਾ ਵੀ ਕੋਈ ਰੁਕਾਵਟ ਜਾਂ ਕੁਛ ਮਸ਼ੀਨਰੀ ਦੀ ਦਿੱਕਤ ਆ ਰਹੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਦਾ ਜਿਹੜਾ ਸਾਨੂੰ ਹੁਣ ਤੱਕ, ਕਿਉਂਕਿ ਅਸੀਂ ਇੱਥੇ ਗੰਨਾ ਲੈ ਕੇ ਆਉਂਦੇ ਹਾਂ, ਪਤਾ ਲੱਗਦਾ ਰਹਿੰਦਾ ਵੀ ਇੱਥੋਂ ਜਿਹੜੀ ਮਸ਼ੀਨਰੀ ਦੀ ਜਿਹੜੀ ਟੁੱਟ ਭੱਜ ਹੈ ਉਹ ਸਮੇਂ ਸਿਰ ਇਹਦੀ ਰਿਪੇਅਰ ਨਹੀਂ ਕੀਤੀ ਜਾਂਦੀ, ਜਿਹਦੇ ਕਰਕੇ ਜੇ ਇਹਦੀ ਸੀਜ਼ਨ ਤੋਂ ਪਹਿਲਾਂ ਚੰਗੇ ਤਰ੍ਹਾਂ ਮੁਕੰਮਲ ਤਰੀਕੇ ਨਾਲ ਰਿਪੇਅਰ ਕਰ ਦਿੱਤੀ ਜਾਵੇ ਤਾਂ ਹੋ ਸਕਦਾ ਵੀ ਜ਼ਿਮੀਂਦਾਰਾਂ ਨੂੰ, ਭਰਾਵਾਂ ਨੂੰ ਆਪਣੇ ਨੂੰ ਸੀਜ਼ਨ ਦੇ ਵਿੱਚ ਦਿੱਕਤਾਂ ਦਾ ਘੱਟ ਸਾਹਮਣਾ ਕਰਨਾ ਪਵੇ।
ਆਪਣੇ ਮਿੱਲ ਪਰਸੋਂ ਰੋਜ਼ ਤੋਂ ਖੜਾ ਜੀ, ਮੈਂ ਕਿਸਾਨ ਸਾਰੇ ਹੈਰਾਨ ਹੋ ਰਹੇ ਆ। 4 ਘੰਟੇ ਚੱਲਿਆ ਰਾਤ ਮਿੱਲ। ਤੇ ਬਾਕੀ ਇਹ ਕਹਿੰਦੇ ਆ ਪਲਾਂਟੀ ਦੀ ਗੱਲ, ਪਲਾਂਟੀ ਆਏ ਜੀ, ਹੁਣ ਮਿੱਲ ਜੇ ਪ੍ਰੋਪਰ ਨਹੀਂ ਚੱਲਦਾ, ਪਲਾਂਟੀ ਕਿੱਥੋਂ ਦੇਣਗੇ ਕਿਸਾਨ ਜੀ? ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਪਲਾਂਟੀ ਨਹੀਂ ਦਿੱਤੀ ਜਾਊਗੀ, ਸਾਡੀ ਪਲਾਂਟੀ ਮਾਫ ਕੀਤੀ ਜਾਵੇ।
ਕਿੰਨੀਆਂ ਕੁ ਟਰਾਲੀਆਂ ਖੜੀਆਂ ਨੇ ਜੀ?
300 ਟਰਾਲੀ ਹੋਊਗੀ, 100 ਦੇ ਗੇਟ 'ਚ ਰੇੜੀ ਹੋਊਗੀ ਜੀ, 400 ਦੇ ਗੇਟ 'ਚ ਹੋਊਗਾ ਜੀ।
ਇੱਥੇ ਜੀ ਦੇਖੋ, ਐਤਕੀ ਇਹ ਮਿੱਲ ਚੱਲਿਆ ਸੀ 3 ਦਸੰਬਰ ਨੂੰ। 3 ਦਸੰਬਰ ਨੂੰ ਥੋੜਾ ਮਿੱਲ ਚਲਾ ਕੇ ਇਹਨਾਂ ਨੇ ਬੰਦ ਕਰਤਾ, ਫਿਰ ਮਿੱਲ ਦੁਬਾਰਾ 5 ਨੂੰ ਚੱਲਿਆ। 5 ਤੋਂ ਬਾਅਦ ਇਹ ਮਿੱਲ ਇਦਾਂ ਹੀ ਕਦੇ ਬਾਲਣ ਬਿਨਾਂ ਖੜ ਗਿਆ ਜੀ, ਕਦੇ ਕਹਿੰਦੇ ਵਿੱਚ ਕੋਈ ਇਹਦੇ ਖਰਾਬੀ ਆ ਗਈ, ਪ੍ਰੋਪਰ ਮਿੱਲ ਚੱਲ ਨਹੀਂ ਜੀ ਰਿਹਾ। ਹੁਣ ਪਿਛਲੇ 3 ਦਿਨਾਂ ਤੋਂ ਮਿੱਲ ਖੜਾ ਜੀ ਔਰ 4 ਘੰਟੇ ਮਿੱਲ ਚੱਲਿਆ ਸਿਰਫ। ਹੁਣ ਅਸੀਂ ਜੀਐਮ ਸਾਹਿਬ ਨਾਲ ਇੱਥੇ ਜਾ ਕੇ ਗੱਲਬਾਤ ਕਰੀ ਵੀ ਸਮੱਸਿਆ, ਕਹਿੰਦੇ ਜੀ ਹੁਣ ਬਾਲਣ ਨਹੀਂ ਸਾਡੇ ਕੋਲ। ਦੇਖੋ, ਬਾਲਣ ਦਾ ਇੰਤਜ਼ਾਮ ਤਾਂ ਮੈਨੇਜਮੈਂਟ ਨੇ ਕਰਨਾ ਹੈ, ਠੀਕ ਹੈ ਜੀ। ਕੋਈ ਇੱਕ ਜਿਹੜਾ ਬੱਕਰੀਆਂ ਚਾਰਦਾ ਨਾ, ਉਹ ਵੀ ਆਪਣਾ ਬਾਲਣ ਨਾਲ ਲੈ ਕੇ ਤੁਰਦਾ ਵੀ ਰਾਹ 'ਚ ਮੈਨੂੰ ਚਾਹ ਬਣਾਉਣੀ ਪੈਣੀ ਆ। ਇਹ ਐਡਾ ਬੜਾ ਮਿੱਲ ਚਲਾ ਰਹੇ ਆ, ਇਹਨਾਂ ਕੋਲ ਬਾਲਣ ਨਹੀਂ ਹੈ। ਬਾਕੀ ਜਾ ਕੇ ਸਾਡੀਆਂ ਟਰਾਲੀਆਂ 'ਚ ਦੇਖੋ ਵੀ ਸਾਡੇ ਕੰਬਲ ਉਹ ਧੁੰਦ ਨਾਲ ਭਿੱਜੇ ਪਏ ਆ। ਔਰ ਰਾਤਾਂ ਇੱਕ ਮੀਂਹ ਦੇ ਵਿੱਚੋਂ ਅਸੀਂ ਟਰਾਲੀਆਂ ਕੱਢ ਕੇ ਕਿਵੇਂ ਲਿਆਏ ਖੇਤਾਂ 'ਚੋਂ। ਹਜ਼ਾਰ ਹਜ਼ਾਰ ਰੁਪਈਆ ਸਾਨੂੰ ਪਹਿਲਾਂ ਲੇਬਰ ਮਹਿੰਗੀ ਪੈ ਗਈ, ਬਾਹਰ ਲਦਾਉਣੀ ਪਈ ਟਰਾਲੀਆਂ, ਇੱਥੇ ਆ ਕੇ ਫੇਰ ਖੱਜਲ ਖੁਆਰੀ। ਰਾਤ ਇੰਟਰ ਨਹੀਂ ਤੇ ਕਰਦੇ ਟਰਾਲੀ, ਕਹਿੰਦੇ ਜੀ ਅਸੀਂ ਇੰਟਰ ਨਹੀਂ ਕਰਨੀ ਹੈਗੀ, ਗੰਨਾ ਜ਼ਿਆਦਾ ਹੋ ਗਿਆ, ਉਹ ਵੀ ਧੱਕੇ ਨਾਲ ਕਰਵਾਈ ਜੀ ਰਾਤ।
ਉਧਰ ਇਸ ਬਾਰੇ ਮਿਲ ਦੇ ਜਨਰਲ ਮੈਨੇਜਰ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਮਿਲ ਦੇ ਵਿੱਚ ਡੀਸੀ ਮੋਟਰ ਦੇ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ ਸੀ, ਜਿਸ ਦਾ ਸਮਾਨ ਬਾਹਰੋਂ ਮੰਗਵਾਉਣਾ ਪੈ ਰਿਹਾ ਹੈ ਤੇ ਮੋਟਰ ਠੀਕ ਕਰਨ ਦੇ ਲਈ ਕੰਪਨੀ ਇੰਜੀਨੀਅਰ ਅਰੇਂਜ ਕਰਨਾ ਪੈ ਰਿਹਾ ਹੈ ਤੇ ਜੀਐਮ ਨੇ ਇਹ ਵੀ ਕਿਹਾ ਹੈ ਕਿ ਮਿਲ ਨੂੰ ਛੇਤੀ ਹੀ ਚਲਾ ਦਿੱਤਾ ਜਾਏਗਾ।
ਨਹੀਂ, 2-3 ਦਿਨ ਨਹੀਂ ਖੜੇ ਹੋਏ। ਐਕਚੁਅਲੀ ਸਾਡੇ ਡੀਸੀ ਮੋਟਰ 'ਚ ਡਰਾਈਵ 'ਚ ਪ੍ਰੋਬਲਮ ਆ ਗਈ ਸੀ। ਉਹ ਇੱਕ ਟੈਕਨੀਕਲ ਪਾਰਟ ਆ, ਉਹ ਜਿਹੜਾ ਵਾ ਸਾਨੂੰ ਇੱਥੇ ਅਵੇਲੇਬਲ ਨਹੀਂ ਸੀ, ਬਾਹਰੋਂ ਮੰਗਵਾਉਣਾ ਪਿਆ ਔਰ ਮੰਗਵਾ ਕੇ ਉਹਦੇ ਲਈ ਜਿਹੜਾ ਕੰਪਨੀ ਇੰਜੀਨੀਅਰ ਆ ਉਹਦਾ ਵੀ ਅਰੇਂਜ ਕਰਨਾ ਪਿਆ। ਉਸ ਕਰਕੇ ਥੋੜ੍ਹਾ ਟਾਈਮ ਲੱਗ ਗਿਆ ਅਤੇ ਬਾਕੀ ਥੋੜ੍ਹੀ ਜਿਹੀ ਸਾਡੀ ਹੋਰ ਵੀ ਇੱਕ ਦੋ ਪ੍ਰੋਬਲਮ ਸੀ, ਉਹਦੇ ਕਰਕੇ ਅਸੀਂ ਹੱਲ ਕਰਕੇ ਅਤੇ ਮਿੱਲ ਤਕਰੀਬਨ ਹੁਣ ਘੰਟੇ ਡੇਢ ਘੰਟੇ ਬਾਅਦ ਚਲਾਉਣ ਜਾ ਰਹੇ ਹਾਂ।
Jagbani ਟੀਵੀ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।